ਲੁਧਿਆਣਾ ਹੋਟਲ ਇੰਡਸਟਰੀ ਵਾਲੇ ਦੇ ਮਸਲੇ ਅੱਜ ਹੱਲ ਹੋਏ ਨੇ। ਸੰਜੀਵ ਅਰੋੜਾ ਜੀ ਨੇ ਅੱਜ ਇਹਨਾਂ ਦੇ ਮਸਲੇ ਹੱਲ ਕੀਤੇ ਨੇ। ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦੀਆਂ ਦਿੱਕਤਾਂ ਸੀਗੀਆਂ, ਅੱਜ ਕਿਸ ਤਰ੍ਹਾਂ ਦੇ ਮਸਲੇ ਇਹਨਾਂ ਦੇ ਹੱਲ ਕੀਤੇ ਨੇ ਤੁਸੀਂ?
ਦੇਖੋ, ਇਹਨਾਂ ਦੇ ਮਸਲੇ ਤਾਂ ਇੱਕ ਦੋ ਹਲੇ ਹੋਰ ਰਹਿੰਦੇ ਆ, ਬਟ ਜਿਹੜਾ ਜਲਦੀ ਹੋ ਸਕਦਾ ਸੀਗਾ, ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ, ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ, ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ, ਉਹ ਹੱਲ ਹੋ ਗਿਆ ਤੇ ਉਹ ਕਮਿਸ਼ਨਰ ਪੁਲਿਸ ਨੇ ਆਰਡਰ ਇਸ਼ੂ ਕਰਤੇ ਆ।
ਸਰ, ਕਿਸ ਤਰ੍ਹਾਂ ਦਾ ਆਰਡਰ ਸੀ, ਕੀ ਇਹਨਾਂ ਨੇ ਸਮੱਸਿਆ ਦੱਸੀ ਸੀ?
ਨਹੀਂ, ਇਹ ਆਰਡਰ ਇਹਦੇ ਬਾਰੇ ਹੈ ਕਿ ਰਾਤੀ ਲੇਟ ਤੱਕ ਰੈਸਟੋਰੈਂਟ ਅਲਾਊਡ ਹੋਣੇ ਚਾਹੀਦੇ ਖੁੱਲਣ ਲਈ, ਕਿਉਂਕਿ ਗੱਲ ਇਹ ਹੈ ਜੀ ਕਿ ਇਹਨਾਂ ਤੇ ਵੀ ਪ੍ਰੈਸ਼ਰ ਰਹਿੰਦਾ ਸੀਗਾ। ਹੁਣ ਹਰ ਬੰਦਾ ਤਾਂ ਧੱਕੇ ਨਾਲ ਖੋਲਦਾ ਨਹੀਂ ਸੀਗਾ ਵੀ ਜੀ 2 ਵਜੇ ਤੱਕ ਖੋਲ ਲਈਏ ਢਾਈ। ਜੇ ਖੋਲਣਾ ਵੀ ਪੈਂਦਾ, ਕੋਈ ਵੀ ਆ ਕੇ ਇਹਨਾਂ ਨੂੰ ਕਹਿੰਦਾ ਸੀ ਤੁਸੀਂ ਇਸ ਵੇਲੇ ਕਿਉਂ ਖੋਲਿਆ ਹੋਇਆ ਬਗੈਰ ਪਰਮਿਸ਼ਨ ਤੋਂ। ਦੇਖੋ, ਕਰਪਸ਼ਨ ਹੁੰਦੀ ਸੀ ਇਹਨਾਂ ਕੋਲੋਂ, ਉਹਨਾਂ ਨੇ ਪੈਸੇ ਲੈ ਜਾਣੇ, ਤੰਗ ਕਰਨਾ ਵੀ ਤੁਸੀਂ ਲੇਟ ਤੱਕ ਖੋਲਦੇ ਹੋ। ਹੁਣ ਇਹ ਆਫੀਸ਼ੀਅਲੀ ਖੋਲ ਸਕਦੇ 2 ਵਜੇ ਤੱਕ ਜੇ ਖੋਲਣਾ ਚਾਹਣ, ਇਹਨਾਂ ਦੀ ਮਰਜ਼ੀ ਹੈ ਕਿ ਕਿੰਨੇ ਕਿੰਨੇ ਵਜੇ ਤੱਕ ਖੋਲਣਾ, ਬਟ ਆਪਸ਼ਨ ਤਾਂ ਹੋ ਗਈ ਨਾ ਇਹਨਾਂ ਕੋਲ।
ਸਰ, ਬੜੀ ਦੇਰ ਤੋਂ ਉਪਰਾਲਾ ਕਰ ਰਹੇ ਸੀ ਕਿ ਇਸ ਤਰ੍ਹਾਂ ਇਹ ਸਮੱਸਿਆ ਹੱਲ ਹੋ ਜਾਵੇ ਅੱਜ।
ਮੈਨੂੰ ਤਾਂ ਪਹਿਲਾਂ ਪਤਾ ਨਹੀਂ ਸੀ ਕਿ ਇਹ ਪ੍ਰੋਬਲਮ ਹੈਗੀ ਆ। ਇਹ ਬੜੇ ਸਾਲਾਂ ਦੀ, ਪਤਾ ਨਹੀਂ ਹੁਣੇ ਇਹਨਾਂ ਨੇ ਦੱਸਿਆ 10-15 ਸਾਲ ਹੋ ਗਏ, ਕਦੀ ਐਦਾਂ ਦੀ ਪਰਮਿਸ਼ਨ ਮਿਲੀ ਨਹੀਂ। ਪਰ ਮੈਨੂੰ ਤਾਂ ਨਹੀਂ ਲੱਗਦਾ ਇਹ ਰਾਕਟ ਸਾਇੰਸ ਸੀਗੀ। ਮੈਂ ਰਿਕੁਐਸਟ ਕੀਤੀ, ਪ੍ਰੋਪਰਲੀ ਕਿਹਾ ਤੇ ਮਿਲ ਗਈ ਪਰਮਿਸ਼ਨ।
ਕੁਝ ਹੋਰ ਵੀ ਖਾਸ ਹਦਾਇਤਾਂ ਇਹਨਾਂ ਨੂੰ ਦਿੱਤੀਆਂ ਕਿ ਤੁਸੀਂ ਕਿਸ ਤਰ੍ਹਾਂ ਅੱਗੇ ਮੇਨਟੇਨ ਕਰਨੇ ਹੋਟਲ, ਕੀ ਉੱਥੇ ਸਟਾਫ ਦੀ ਜਿਹੜੀ ਰਖਵਾਲੀ ਕਰਨੀ?
ਉਹ ਸਾਰਾ ਕੁਝ ਵੈਸੇ ਕੁਛ ਤਾਂ ਜੋ ਆਫੀਸ਼ੀਅਲ ਆਰਡਰ ਹੈਗਾ ਉਹਦੇ ਵਿੱਚ ਲਿਸਟਡ ਹੈ। ਉਹ ਲਿਸਟਡ ਤਾਂ ਇਹ ਹੈ ਕਿ ਜੇ 2 ਵਜੇ ਤੋਂ ਬਾਅਦ 3 ਵਜੇ ਤੱਕ ਖੋਲ੍ਹਣਾ, ਇਹਨਾਂ ਨੂੰ ਐਕਸਟਰਾ ਫੀਸ ਦੇਣੀ ਪਏਗੀ ਐਕਸਾਈਜ਼ ਨੂੰ, ਤੇ ਨਹੀਂ ਤਾਂ 2, ਕਿਉਂਕਿ ਉਹ ਐਕਸਾਈਜ਼ ਰੂਲ ਆਉਂਦੇ ਆ। ਬਾਕੀ ਲੇਬਰ ਲਾਜ਼ ਫਲਾਨਾ ਢਿਮਕਾ, ਉਹ ਤਾਂ ਇਹਨਾਂ ਨੂੰ ਸਾਰੇ ਪਤਾ ਹੀ ਹੈ, ਉਹ ਤਾਂ ਲਾਗੂ ਹੋਣਾ ਹੀ ਹੈ। ਬਟ ਇਹ ਰੈਸਟੋਰੈਂਟ ਖੋਲ ਸਕਦੇ ਆ and they are officially allowed. ਹਾਂਜੀ।
ਬਿਲਕੁਲ, ਤਾਂ ਹੋਟਲ ਇੰਡਸਟਰੀ ਤੋਂ ਵੀ ਸਾਡੇ ਨਾਲ ਲੋਕ ਜੁੜੇ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਇਹ ਮਸਲੇ ਜਿਹੜੇ ਹੱਲ ਹੋਏ ਨੇ, ਕੁਝ ਹੀ ਦਿਨਾਂ ਦੇ ਵਿੱਚ ਇਹ ਮਸਲਾ ਜਿਹੜਾ ਹੱਲ ਕਰਤਾ ਕਿ ਟਾਈਮ ਜਿਹੜਾ ਵਧਾ ਦਿੱਤਾ, 2 ਵਜੇ ਤੱਕ ਕਰਤਾ ਟਾਈਮ?
ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰ ਦੇ। ਸਾਡੇ ਲਈ ਇਹ ਬਹੁਤ ਵੱਡੀ ਰਿਲੀਫ ਹੈ, ਕਿਉਂਕਿ ਇਹ ਇੱਕ ਲੁਧਿਆਣਾ ਇੱਕ ਤਰ੍ਹਾਂ ਮੈਟਰੋ ਸਿਟੀ ਹੈ। 10-11 ਵਜੇ ਤਾਂ ਲੋਕੀ ਘਰੋਂ ਨਿਕਲਦੇ ਨੇ ਤੇ 12 ਵਜੇ ਬੰਦ ਕਰਕੇ ਘਰ ਆ ਜਾਣਾ, ਤੇ ਕਈ ਸਾਨੂੰ ਕਸਟਮਰ ਜ਼ੋਰ ਵੀ ਪਾਉਂਦੇ ਸੀ। ਫਿਰ ਅਗਰ ਸਾਡਾ ਕੋਈ ਖੋਲਦਾ ਵੀ ਸੀ ਮੈਂਬਰ, ਤੇ ਤੁਹਾਨੂੰ ਪਤਾ ਹੀ ਹੈ ਵੀ 2 ਨੰਬਰ 'ਚ ਖੋਲਣ 'ਚ ਕਿੰਨੀ ਮੁਸ਼ਕਲ ਹੁੰਦੀ ਸੀ। ਹੁਣ ਜਿਹੜਾ 2 ਵਜੇ ਤੱਕ ਟਾਈਮ ਹੋ ਗਿਆ, ਅਸੀਂ ਬਹੁਤ ਸੈਟੀਸਫਾਈ ਹਾਂ ਇਸ ਚੀਜ਼ ਤੋਂ ਔਰ ਬਹੁਤ ਬਹੁਤ ਸਾਨੂੰ ਮਤਲਬ ਹੈ ਵੀ ਮੇਰੇ ਬਾਕੀ ਸਾਰੇ ਮੈਂਬਰ ਨੂੰ, ਮੇਰੇ ਖੁਦ ਦਾ ਵੀ ਜਿਹੜਾ ਕੰਮ ਹੈ ਉਹ ਬਹੁਤ ਸਹੀ ਤਰੀਕੇ ਨਾਲ ਚੱਲੇਗਾ।
ਕਿੰਨੀ ਕੁ ਦੇਰ ਤੋਂ ਕੋਸ਼ਿਸ਼ ਕਰ ਰਹੇ ਸੀ ਕਿ ਇਹ ਟਾਈਮ ਪੀਰੀਅਡ ਜਿਹੜਾ ਵਧਾ ਦਿੱਤਾ ਜਾਵੇ, ਅੱਜ ਤੁਸੀਂ ਦੱਸਿਆ ਕਿ 10 ਕੁ ਦਿਨਾਂ 'ਚ ਇਹ ਮਸਲਾ ਹੱਲ ਕਰ ਦਿੱਤਾ।
ਜੇ ਮੈਂ ਕਹਾਂ ਵੀ ਇਹ 10 ਸਾਲ ਬਾਅਦ ਇਦਾਂ ਦਾ ਟਾਈਮ ਹੋਇਆ ਤੇ ਇਹਦੇ 'ਚ ਕੋਈ ਗਲਤ ਨਹੀਂ ਹੋਏਗਾ। 10 ਦਿਨਾਂ ਵਿੱਚ 10 ਸਾਲ ਦਾ ਕੰਮ ਹੋ ਗਿਆ ਵਾ।
ਇਸ ਤਰ੍ਹਾਂ ਦੇ ਲੀਡਰ ਜਿਹੜੇ ਕੰਮ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਵਾਸਤੇ ਇਹ ਕੀ ਕਰਨਾ ਚਾਹੀਦਾ?
ਮੇਰੇ ਵਰਡ ਦੇ ਵਿੱਚ ਤਾਂ ਅਗਰ ਆਉਣ ਵਾਲੇ ਚੀਫ ਮਿਨਿਸਟਰ ਇਹਨਾਂ ਨੂੰ ਬਣਾਇਆ ਜਾਵੇ ਤਾਂ ਕੋਈ ਗਲਤ ਨਹੀਂ ਹੋਏਗਾ, ਪੰਜਾਬ ਬਹੁਤ ਜਲਦੀ ਤਰੱਕੀ ਕਰੇਗਾ।
ਤਾਂ ਬਿਲਕੁਲ ਹੋਰ ਵੀ ਇੰਡਸਟਰੀ ਦੇ ਲੋਕ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਹੋਟਲ ਇੰਡਸਟਰੀ ਅੱਜ ਸਵਾਗਤ ਕਰ ਰਹੀ ਹੈ ਇਸ ਫੈਸਲੇ ਦਾ?
Exactly. It's a big thing which has been done. And this was really long time pending ਕਿ ਸਾਨੂੰ permission ਦਿੱਤੀ ਜਾਵੇ। Usually we were asking for it for very long time and it has happened. We are very happy about it.
Sir, ਪਰੇਸ਼ਾਨੀ ਕਿਸ ਤਰ੍ਹਾਂ ਦੀ ਆਉਂਦੀ ਸੀ 12 ਵਜੇ ਤੱਕ ਜਿਹੜਾ ਤੁਸੀਂ ਕੰਮ ਕਰਦੇ ਸੀ?
Usually, because Ludhiana is a business city, usually guest ਹੀ ਜਿਹੜੇ 10:30 ਵਜੇ ਤੱਕ ਆਉਂਦੇ ਸਨ ਐਂਡ ਉਹ ਉਹਨਾਂ ਨੂੰ ਇੱਕ ਰੈਸਟੋਰੈਂਟ ਤੇ ਵੀ ਇੱਕ ਪ੍ਰੈਸ਼ਰ ਹੁੰਦਾ ਸੀ, ਲਾਸਟ ਆਰਡਰ ਹੈ, ਲਾਸਟ ਆਰਡਰ ਹੈ। Now we have ample time to work, which is a very good effort by sir, ਜੋ ਉਹਨਾਂ ਨੇ ਸਾਨੂੰ ਇਹ ਅਲਾਉ ਕਰਵਾਤਾ ਹੈ।
ਤਾਂ ਬਿਲਕੁਲ ਇੰਡਸਟਰੀ ਵਾਲਿਆਂ ਨਾਲ ਗੱਲਬਾਤ ਕਰ ਰਹੇ ਹਾਂ। ਸਰ, 11 ਵਜੇ ਤੱਕ ਤਾਂ ਅੱਜ ਕੱਲ੍ਹ ਤਾਂ ਲੋਕ ਖਾਣਾ ਖਾਣ ਆਉਂਦੇ ਸੀਗੇ, ਪਰ 12 ਵਜੇ ਰੈਸਟੋਰੈਂਟ ਬੰਦ ਹੋ ਜਾਣਾ, ਤਾਂ ਅੱਜ ਇਹ ਫੈਸਲੇ ਦਾ ਸਵਾਗਤ ਵੀ ਕਰ ਰਹੇ ਹੋ ਤੁਸੀਂ ਕਿ 2 ਵਜੇ ਤੱਕ ਹੁਣ ਰੈਸਟੋਰੈਂਟ ਖੁੱਲ੍ਹੇ ਰਹਿਣਗੇ?
ਦੇਖੋ, ਇਹ ਤੇ ਲੋਕਾਂ ਦੀ ਡਿਮਾਂਡ ਸੀ, ਲੋਕਾਂ ਦੀ ਰਿਕੁਆਇਰਮੈਂਟ ਸੀ। ਜਿਹੜੇ ਲੁਧਿਆਣਾ ਇੱਕ ਵੱਡਾ ਮੈਟਰੋਪੋਲੀਟਨ ਸਿਟੀ ਹੋਣ ਜਾ ਰਿਹਾ ਹੈ, ਵੀ ਲੋਕ ਹੀ 10-11 ਵਜੇ ਫ੍ਰੀ ਹੁੰਦੇ ਨੇ, ਆਪਣੇ ਫੈਮਿਲੀਜ਼ ਨੂੰ ਲੈ ਕੇ ਰੈਸਟੋਰੈਂਟ ਆਉਂਦੇ ਨੇ, ਤੇ ਨੈਚੁਰਲੀ ਜੇ ਉਹ 11, 11:30 ਆਉਣਗੇ ਤੇ ਉਹ 12 ਵਜੇ ਤੱਕ ਕਿੱਦਾਂ ਆਫ ਕਰ ਸਕਦੇ ਹਾਂ ਅਸੀਂ? ਉਹ ਲੋਕ ਡਿਮਾਂਡ ਕਰਦੇ ਆ, ਅਸੀਂ ਉਹਨਾਂ ਦੀ ਡਿਮਾਂਡ ਪੂਰੀ ਕਰ ਰਹੇ ਹਾਂ। ਸਾਨੂੰ ਹੋਰ ਕੋਈ ਨਹੀਂ, ਲੋਕਾਂ ਦੇ ਕਰਕੇ ਕੰਫਰਟੇਬਲ ਹੋ ਜਾਏਗਾ ਵੀ 2 ਵਜੇ ਤੱਕ ਬਹੁਤ ਕੰਫਰਟੇਬਲ ਹੋ ਜਾਏਗਾ। ਬਾਕੀ ਸਾਰਾ ਕੁਝ ਹੋਟਲਾਂ ਦੇ ਗੈਸਟ ਵੈਸੇ ਹੀ ਡਿਸਪਲਿਨ ਗੈਸਟ ਹੁੰਦੇ ਨੇ ਅੰਦਰ, ਸਾਡੇ ਅੰਦਰ ਕੋਈ ਲਾਅ ਐਂਡ ਪ੍ਰੋਬਲਮ ਨਹੀਂ ਆਉਂਦੀ, ਬਾਹਰ ਵੀ ਠੀਕ ਹੋ ਜਾਏਗਾ।
ਸੰਜੀਵ ਅਰੋੜਾ ਜੀ ਦੇ ਇਸ ਉਪਰਾਲੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਜਿਹੜੀ?
ਬਹੁਤ ਅੱਛਾ ਕੀਤਾ ਜੀ, ਬਹੁਤ ਅੱਛਾ ਕੀਤਾ, ਇੰਡਸਟਰੀ ਵਾਸਤੇ ਬਹੁਤ ਅੱਛਾ ਜੀ। ਇਹਨਾਂ ਤੋਂ ਉਮੀਦ ਅੱਗੇ ਵੀ ਕਰਦੇ ਹਾਂ ਅਸੀਂ।
ਤਾਂ ਬਿਲਕੁਲ ਇਹ ਵਪਾਰੀ ਜਿਹੜੇ ਨੇ ਅੱਜ ਖੁਸ਼ ਦਿਖਾਈ ਦੇ ਰਹੇ ਨੇ, ਕਿਉਂਕਿ ਇਹਨਾਂ ਦੀ ਜਿਹੜੀ ਡਿਮਾਂਡ ਸੀ ਕੁਝ ਹੀ ਦਿਨਾਂ ਦੇ ਵਿੱਚ ਹੱਲ ਹੋਈ ਹੈਗੀ।